ਪਿਛਲੇ ਦਿਨੀਂ ਪਾਕਿਸਤਾਨ ਦੇ ਵੱਲੋਂ ਜੰਮੂ ਦੇ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਕੀਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਪਹਿਲਗਾਮ ਹਮਲੇ ਦੇ ਜਵਾਬ ਦੇ ਵਿੱਚ ਭਾਰਤ ਨੇ ਆਪਰੇਸ਼ਨ ਸਿੰਦੂਰ ਚਲਾਇਆ। ਤਾਂ ਇਸ ਤੋਂ ਬਾਅਦ ਪਾਕਿਸਤਾਨੀ ਕਈ ਕਲਾਕਾਰਾਂ ਦੇ ਵੱਲੋਂ ਭਾਰਤ ਦੇ ਖਿਲਾਫ ਭੜਕਾਊ ਬਿਆਨ ਦੇਣੇ ਸ਼ੁਰੂ ਕਰ ਦਿੱਤੇ, ਜਾਂ ਕਹਿ ਲਵੋ ਕਿ ਪੰਜਾਬੀ ਇੰਡਸਟਰੀ ਨੂੰ ਲੈ ਕੇ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਜਦਕਿ ਇਸੇ ਪੰਜਾਬੀ ਇੰਡਸਟਰੀ ਦੇ ਵਿੱਚ ਹੀ ਉਹਨਾਂ ਦੀ ਪਹਿਚਾਣ ਬਣੀ ਹੈ, ਕਮਾਈ ਕਰਦੇ ਰਹੇ ਨੇ, ਤਾਂ ਇਸੇ ਇੰਡਸਟਰੀ ਦੇ ਵਿੱਚ ਹੀ ਖਾਂਦੇ ਪੀਂਦੇ ਰਹੇ ਨੇ, ਤਾਂ ਅੱਜ ਉਸੇ ਇੰਡਸਟਰੀ ਪੰਜਾਬੀ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਇਸ ਵਿਚਾਲੇ ਪਾਕਿਸਤਾਨੀ ਕਲਾਕਾਰ ਦੀ ਗੱਲ ਕਰਦੇ ਹਾਂ, ਇਫਤਿਖਾਰ ਠਾਕੁਰ ਦੀ, ਤਾਂ ਇਸ ਕਮੇਡੀਅਨ ਕਲਾਕਾਰ ਦੇ ਵੱਲੋਂ ਪੰਜਾਬੀ ਫਿਲਮਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਹੈ, ਜਿਸ ਦੀ ਚਾਰੇ ਪਾਸੇ ਹੁਣ ਨਿੰਦਾ ਹੋ ਰਹੀ ਹੈ। ਤਾਂ ਸੋਸ਼ਲ ਮੀਡੀਆ ਤੇ ਕਈ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿਚਾਲੇ ਠਾਕੁਰ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਪੰਜਾਬੀ ਇੰਡਸਟਰੀ ਤੇ ਹੀ ਨਿਸ਼ਾਨਾ ਮਿਣਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਸਾਡੇ ਤੋਂ ਬਿਨਾਂ ਉਹਨਾਂ ਦੀ ਕੋਈ ਵੀ ਪੰਜਾਬੀ ਫਿਲਮ ਚੱਲਦੀ ਹੀ ਨਹੀਂ, ਉਹ ਸਾਡਾ ਬਾਈਕਾਟ ਨਹੀਂ ਕਰਦੇ, ਸਗੋਂ ਅਸੀਂ ਉਹਨਾਂ ਦਾ ਬਾਈਕਾਟ ਕਰਦੇ ਹਾਂ ਤੇ ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲਦੀਆਂ। ਉਹਨਾਂ ਦੇ ਡਾਇਲੌਗ ਅਸੀਂ ਲਿਖਦੇ ਹਾਂ, ਕਮੇਡੀ ਅਸੀਂ ਲਿਖਦੇ ਹਾਂ ਤੇ ਹੁਣ ਤੱਕ ਜਿੰਨੀਆਂ ਫਿਲਮਾਂ ਅਸੀਂ ਉਹਨਾਂ ਦੇ ਨਾਲ ਕੀਤੀਆਂ ਨੇ, ਉਹ ਹਿੱਟ ਰਹੀਆਂ ਨੇ। ਤਾਂ ਉਹਨਾਂ ਨੇ ਸਾਡੇ ਤੋਂ ਬਿਨਾਂ ਜਿੰਨੀਆਂ ਵੀ ਪੰਜਾਬੀ ਫਿਲਮਾਂ ਬਣਾਈਆਂ ਨੇ, ਉਹ ਸਾਰੀਆਂ ਫਿਲਮਾਂ ਫਲੋਪ ਹੋਈਆਂ ਨੇ। ਸੋ ਅਜਿਹੇ ਦੇ ਵਿੱਚ ਅਦਾਕਾਰ ਠਾਕੁਰ ਦੇ ਦਿੱਤੇ ਇਸ ਬਿਆਨ ਦੀ ਹਰ ਪਾਸੇ ਨਿੰਦਾ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਕਿਹੜੀਆਂ ਫਿਲਮਾਂ ਨੇ ਜੋ ਬਲੌਕਬਸਟਰ ਹਿੱਟ ਰਹੀਆਂ ਨੇ। ਗੱਲ ਕੀਤੀ ਜਾਵੇ ਕੈਰੀ ਔਨ ਜੱਟਾ 2 ਦੀ, ਜਿਸ ਨੇ 60 ਕਰੋੜ ਦੀ ਕਮਾਈ ਕੀਤੀ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਸੌਂਕਣ ਸੌਂਕਣੇ 1 ਦੀ, ਜਿਸ ਨੇ 59 ਕਰੋੜ ਦੀ ਕਮਾਈ ਕੀਤੀ ਹੈ। ਹੌਸਲਾ ਰੱਖ 55 ਕਰੋੜ ਅਤੇ ਛੜਾ 55 ਕਰੋੜ ਅਤੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਨੇ ਜਿਸ ਨੇ 100 ਤੋਂ ਪਲੱਸ ਕਰੋੜ ਦੀ ਕਮਾਈ ਕੀਤੀ ਹੈ। ਜਿਸ ਦੇ ਵਿੱਚ ਫਿਰ ਗੱਲ ਕੀਤੀ ਜਾਵੇ ਕੈਰੀ ਔਨ ਜੱਟਾ 3 ਦੀ ਅਤੇ ਜੱਟ ਐਂਡ ਜੂਲੀਅਟ 3, ਜੋ ਇਹਨਾਂ ਫਿਲਮਾਂ ਦੇ ਭਾਗ ਪਹਿਲਾਂ ਬਣਨ ਤੋਂ ਹੀ ਇੱਕ ਬ੍ਰਾਂਡ ਸਨ, ਤਾਂ ਇਸ ਲਈ ਉਹਨਾਂ ਨੂੰ ਆਪਣੀ ਸਫਲਤਾ ਦੇ ਲਈ ਪਾਕਿਸਤਾਨੀ ਕਲਾਕਾਰਾਂ ਦੀ ਲੋੜ ਹੀ ਨਹੀਂ ਸੀ। ਤਾਂ ਇਹਨਾਂ ਦੋਵਾਂ ਫਿਲਮਾਂ ਨੇ 100 ਪਲੱਸ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਗੱਲ ਕਰੀਏ ਪਾਕਿਸਤਾਨੀ ਕਲਾਕਾਰਾਂ ਦੀ, ਜੋ ਕਿ ਇੱਕ ਹੀ ਫਿਲਮ ਸੀ ਜਿਸ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਹਿੱਸਾ ਲਿਆ, ਤਾਂ ਉਹ ਫਿਲਮ ਸੀ ਚੱਲ ਮੇਰਾ ਪੁੱਤ ਪਹਿਲਾ ਭਾਗ, ਜਿਸ ਨੇ ਦੁਨੀਆ ਭਰ ਦੇ ਵਿੱਚ 31 ਕਰੋੜ ਕਮਾਏ। ਤਾਂ ਫਿਰ ਉਹ ਕਿਹੜੀਆਂ ਫਿਲਮਾਂ ਦੀ ਗੱਲ ਕਰਦੇ ਨੇ?
ਜਿਨ੍ਹਾਂ ਨੇ ਫਿਲਮਾਂ ਦੀ ਸਫਲਤਾ ਪ੍ਰਾਪਤ ਕੀਤੀ ਹੈ, ਜਿਨ੍ਹਾਂ ਨੇ ਸਫਲਤਾ ਪ੍ਰਾਪਤ ਕੀਤੀ ਹੈ, ਜੋ ਕਿ ਉਹ ਬੋਲ ਰਹੇ ਨੇ ਕਿ ਸਾਡੀਆਂ ਫਿਲਮਾਂ ਪੰਜਾਬੀ ਇੰਡਸਟਰੀ ਚਲਾਉਂਦੀਆਂ ਨੇ।
हम आपके साथ ਬਾਈਕਾਟ करेंगे। ਮੈਂ ਕਿਹਾ, ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ। ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ ਨੌ ਫਿਲਮਾਂ ਬਣਾਈਆਂ ਨੇ, ਨੌ ਦੀਆਂ ਨੌ ਫਲਾਪ ਹੈਗੀਆਂ ਨੇ। ਅੱਲਾ ਰੱਬੇ ਕਾਇਨਾਤ ਨੇ ਪਾਕਿਸਤਾਨ ਦੀ ਇਸ ਸਰਜ਼ਮੀਨ ਨੂੰ ਇੰਨਾ ਕੁਝ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਦੇ ਡਾਇਲਾਗ ਅਸੀਂ ਲਿਖਨੇ ਆਂ, ਕਾਮੇਡੀ ਅਸੀਂ ਲਿਖਨੇ ਆਂ, ਉਹਨਾਂ ਦਾ BGM ਅਸੀਂ ਕਰਨੇ ਆਂ, ਉਹਨਾਂ ਦਾ ਬੈਕਗਰਾਉਂਡ ਮਿਊਜ਼ਿਕ ਅਸੀਂ ਕਰਨੇ ਆਂ, ਔਰ ਜਿੰਨੀਆਂ ਫਿਲਮਾਂ ਅੱਜ ਤੱਕ ਕੀਤੀਆਂ ਨੇ, ਸੁਪਰ ਡੁਪਰ ਹਿੱਟ ਉਹਨਾਂ ਦੀਆਂ ਫਿਲਮਾਂ ਨੇ।